ਸੋ ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ? ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much support ਕਰਨ ਲਈ। ਤੇ ਜਿਹੜੇ ਵੀਰ ਭੈਣ ਭਰਾ ਮੇਰੀ ਵੀਡੀਓ ਵਾਚ ਕਰਦੇ ਆ, ਸੋ ਪਲੀਜ਼ ਲਾਈਕ ਵੀ ਨਾਲ ਜ਼ਰੂਰ ਕਰ ਦਿਆ ਕਰੋ ਤੇ ਫੁੱਲ ਵਾਚ ਕਰਕੇ ਦੇਖਿਆ ਕਰੋ ਵੀਡੀਓ। ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ। ਸੋ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਬਰਤਨ ਵਗੈਰਾ ਕਾਲੇ ਹੋ ਜਾਂਦੇ ਆ ਤੇ ਆਪਾਂ ਉਹਨਾਂ ਨੂੰ ਕਿਵੇਂ ਕਲੀਨ ਕਰ ਸਕਦੇ, ਆਪਾਂ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ। ਤੇ ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਜੇ ਸਾਡੀ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਪਸੰਦ ਆਉਂਦੀ ਹੋਵੇ ਤਾਂ ਪਲੀਜ਼ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਚਲੋ ਜੀ, ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਬਰਤਨ ਨੂੰ ਕਿਵੇਂ ਆਪਾਂ, ਜਿਹੜੇ ਕਾਲੇ ਬਰਤਨ ਹੋ ਜਾਂਦੇ ਆ, ਸੜ ਜਾਂਦੇ ਆ, ਉਹਨਾਂ ਨੂੰ ਆਪਾਂ ਕਿਵੇਂ ਸਾਫ਼ ਕਰ ਸਕਦੇ ਹਾਂ। ਚਲੋ ਜੀ, ਆਓ ਤੁਹਾਨੂੰ ਦੱਸਦੇ ਹਾਂ। ਸੋ ਇਹ ਹੈਗੀ ਹੈ ਕੜਾਹੀ ਤੇ ਇਹ ਬਹੁਤ ਜ਼ਿਆਦਾ ਕਾਲੀ ਹੋ ਚੁੱਕੀ ਸੀ ਤੇ ਮੈਂ ਕਿਹਾ ਚਲੋ ਇਹਨੂੰ ਆਪਾਂ ਵਾਸ਼ ਕਰ ਦਿੰਨੇ ਆ। ਤੇ ਇਹ ਕਾਫੀ ਟਾਈਮ ਤੋਂ, ਮਤਲਬ ਮੈਂ ਕਾਫੀ ਇਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਲੇਕਿਨ ਨਹੀਂ ਹੋਣ ਡਈ ਸੀ ਇਹ ਸਾਫ਼। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਇਹਨੂੰ ਆਪਾਂ ਕਿਵੇਂ ਵਧੀਆ ਤਰੀਕੇ ਦੇ ਨਾਲ ਤੇ ਸਿੰਪਲ ਤਰੀਕੇ ਦੇ ਨਾਲ ਆਪਾਂ ਇਹਨੂੰ ਸਾਫ਼ ਕਰ ਸਕਦੇ ਹਾਂ। ਤੇ ਮੈਂ ਵੈਸੇ ਵੀ ਇਹ ਸਾਫ਼ ਕਰਨੀ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ ਤੇ ਦੇਖਦੇ ਹਾਂ ਕਿ ਰਿਜ਼ਲਟ ਕੀ ਮਿਲਦਾ ਹੈ ਸਾਨੂੰ। ਤੇ ਸੋ ਆਪਾਂ ਜੇ ਤਾਂ ਵਧੀਆ ਰਿਜ਼ਲਟ ਮਿਲੂਗਾ ਤੇ ਆਪਾਂ ਇਹ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ ਸਭ ਦੇ ਨਾਲ। ਤੇ ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਮੈਂ ਕੜਾਹੀ ਨੂੰ ਗੈਸ ਦੇ ਉੱਪਰ ਰੱਖ ਦਿੱਤਾ ਹੈ ਤੇ ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਆਪਾਂ ਪਾਣੀ ਦਾ। ਸੋ ਪਾਣੀ ਦਾ ਗਲਾਸ ਪਾ ਕੇ ਇਹਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਆਪਾਂ ਗਰਮ ਹੋਣ ਦੇਵਾਂਗੇ ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਪਾਵਾਂਗੇ। ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ ਤੇ ਬਿਲਕੁਲ ਵੀ ਸਕਿੱਪ ਨਾ ਕਰਿਓ। ਸੋ ਇਹਦੇ ਵਿੱਚ ਆਪਾਂ ਕੋਈ ਵੀ ਸ਼ੈਂਪੂ ਦਾ ਇਸਤੇਮਾਲ ਕਰ ਸਕਦੇ ਹਾਂ ਤੇ ਮੈਂ ਇੱਥੇ ਲਿਆ ਹੈ ਕਲੀਨਿਕ ਪਲੱਸ, ਤੇ ਤੁਸੀਂ ਜਿਹੜਾ ਮਰਜ਼ੀ ਆਪਣੇ ਅਕੋਰਡਿੰਗ ਇਸਤੇਮਾਲ ਕਰ ਸਕਦੇ ਹੋ। ਤੇ ਮੈਂ ਇੱਥੇ ਕਲੀਨਿਕ ਪਲੱਸ ਸ਼ੈਂਪੂ ਲੈ ਲਿਆ ਸੀ। ਤੇ ਸੋ ਇਹਨੂੰ ਇੱਕ ਸ਼ੈਂਪੂ ਨੂੰ ਆਪਾਂ ਪੂਰਾ ਪਾਊਚ ਸ਼ੈਂਪੂ ਦਾ ਇਹਦੇ ਪਾਣੀ ਦੇ ਵਿੱਚ ਪਾ ਦਾਂਗੇ ਤੇ ਇਹਨੂੰ ਉਬਾਲ ਲਈ ਛੱਡ ਦਾਂਗੇ ਆਪਾਂ। ਤੇ ਇਹਨੂੰ ਉਬਾਲ ਕੇ ਹੀ ਆਪਾਂ ਅਗਾੜੀ ਦਾ ਪ੍ਰੋਸੈਸ ਚਾਲੂ ਕਰਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਭੈਣਾਂ ਨੂੰ ਜਿਹੜੀ ਮੁਸ਼ਕਿਲ ਆ ਰਹੀ ਹੈ, ਭਾਂਡੇ ਜਿਹੜੇ ਕਾਲੇ ਹੁੰਦੇ ਉਹਨਾਂ ਨੂੰ ਕਿਵੇਂ ਆਪਾਂ ਲਿਸ਼ਕਾਉਣਾ ਹੈ, ਅਤੇ ਉਹ ਭੈਣਾਂ ਇਹ ਤਰੀਕਾ ਅਪਣਾ ਸਕਣ। ਅਤੇ ਇਹਨੂੰ ਜਦੋਂ ਆਪਾਂ ਉਬਾਲਾ ਆਉਣ ਦੇਵਾਂਗੇ, ਉਬਾਲੇ ਦੇਣ ਲਈ ਆਪਾਂ 5-20 ਮਿੰਟ ਖਲੋਵਾਂਗੇ। ਅਤੇ ਸੋ ਤੁਸੀਂ ਦੇਖ ਸਕਦੇ ਹੋ ਕਿ ਝੱਗ ਆ ਗਈ ਹੈ। ਸ਼ੈਂਪੂ ਤੁਹਾਨੂੰ ਪਤਾ ਹੀ ਹੈ, ਸ਼ੈਂਪੂ ਪਾਉਣ ਦੇ ਨਾਲ ਹਮੇਸ਼ਾ ਝੱਗ ਹੁੰਦੀ ਹੀ ਹੈ। ਅਤੇ ਇਹਨੂੰ ਆਪਾਂ ਝੱਗ ਇੱਕਦਮ ਆਪਣੇ ਆਪ ਹੀ ਨੀਚੇ ਬੈਠ ਜਾਏਗੀ ਅਤੇ ਬਹੁਤ ਵਧੀਆ ਰਿਜ਼ਲਟ ਆਉਂਦਾ ਹੈ ਜੀ। ਅਤੇ ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਸੋ ਇਹਦੇ ਵਿੱਚ ਅਸੀਂ ਪਾਇਆ 1 ਚਮਚ ਮਿੱਠੇ ਸੋਡੇ ਦਾ, ਅਤੇ ਮਿੱਠੇ ਸੋਡੇ ਦਾ ਬਹੁਤ ਵਧੀਆ ਰਿਜ਼ਲਟ ਆਉਂਦਾ ਹੈ ਮਿੱਠਾ ਸੋਡਾ ਪਾਉਣ ਦੇ ਨਾਲ। ਤੁਹਾਨੂੰ ਪਤਾ ਹੀ ਕਿ ਪੁਰਾਣੇ ਸਮਿਆਂ ਦੇ ਵਿੱਚ ਇਹ ਮਿੱਠੇ ਸੋਡੇ ਦੇ ਨਾਲ ਹੀ ਕੱਪੜੇ ਧੋਤੇ ਜਾਂਦੇ ਹੁੰਦੇ ਸੀ ਅਤੇ ਬਹੁਤ ਵਧੀਆ ਰਿਜ਼ਲਟ ਆਉਂਦਾ ਹੁੰਦਾ ਸੀ। ਅਤੇ ਅਸੀਂ ਪਾਇਆ ਇਹਦੇ ਵਿੱਚ ਮਿੱਠਾ ਸੋਡਾ। ਜਦੋਂ ਮਿੱਠਾ ਸੋਡਾ ਪਾਇਆ ਤਾਂ ਇੱਕਦਮ ਝੱਗ ਆ ਗਈ। ਅਤੇ ਇਹਨੂੰ ਹੁਣ ਆਪਾਂ ਝੱਗ ਨੂੰ ਥੋੜ੍ਹਾ ਨੀਚੇ ਹੋਣ ਦੇਵਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਕੜਾਹੀ ਨੂੰ ਨੀਚੇ ਉਤਾਰ ਲਾਂਗੇ। ਅਤੇ ਸੋ ਇਹਦੇ ਵਿੱਚ ਦੇਖੋ ਤੁਸੀਂ, ਇੱਕਦਮ ਪਾਣੀ, ਮਤਲਬ ਜਿਹੜੀ ਸਾਈਡਾਂ ਤੋਂ ਗੰਦਗੀ ਸੀ ਕੜਾਹੀ ਦੇ ਵਿੱਚ, ਉਹ ਉਤਰ ਗਈ ਆ, ਕਾਲਾਪਨ ਜਿਹੜਾ ਉਤਰ ਗਿਆ ਵਾ। ਅਤੇ ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ। ਸੋ ਤੁਸੀਂ ਕੜਾਹੀ ਨੂੰ ਸਾਫ਼ ਠੰਡਾ ਕਰਕੇ ਹੀ ਕਰਿਓ। ਮੇਰਾ ਥੋੜ੍ਹਾ ਪਾਣੀ ਗਰਮ ਸੀ ਥੋੜ੍ਹਾ। ਸੋ ਆਪਾਂ ਹੁਣ ਇਹਨੂੰ ਆਸਤੇ ਆਸਤੇ ਕਰਕੇ ਸਾਫ਼ ਕਰਾਂਗੇ। ਅਤੇ ਇਹਨੂੰ ਥੋੜ੍ਹਾ ਮਿੰਟ ਵੀ ਆਪਾਂ ਸਾਫ਼ ਕਰਦੇ ਤਾਂ ਇੱਕਦਮ ਇਹਦੀ ਚਿਕਨਾਈ ਵਗੈਰਾ, ਜਿਹੜੀ ਕਾਲਖ ਆ, ਉਹ ਉਤਰ ਜਾਂਦੀ ਆ। ਅਤੇ ਬਾਕੀ ਇਹ ਆ ਕਿ ਮਿਹਨਤ ਕਰਨੀ ਪੈਂਦੀ ਆ ਕੋਈ ਵੀ ਚੀਜ਼ ਸਾਫ਼ ਕਰਨ ਵਾਸਤੇ, ਅਤੇ ਭਾਵੇਂ ਉਹ ਬਰਤਨ ਹੋਵੇ, ਭਾਵੇਂ ਉਹ ਕੱਪੜੇ ਹੋਣ, ਭਾਵੇਂ ਕੁਛ ਵੀ, ਅਤੇ ਮਿਹਨਤ ਵੀ ਲੱਗਦੀ ਲੱਗਦੀ ਆ। ਕੋਈ ਵੀ ਕੰਮ ਵਾ ਤਾਂ ਉਹਨੂੰ ਮਿਹਨਤ ਲੱਗਦੀ ਆ, ਅਤੇ ਇਹ ਮਿਹਨਤ ਦੇ ਨਾਲ ਹੀ ਸਾਫ਼ ਹੋਏਗੀ ਕੜਾਹੀ। ਅਤੇ ਸੋ ਤੁਸੀਂ ਦੇਖ ਸਕਦੇ ਹੋ ਖੁਦ ਕਿ ਕਿੰਨਾ ਵਧੀਆ ਮਤਲਬ ਸਾਫ਼ ਹੋ ਰਹੀ ਹੈ ਕੜਾਹੀ, ਅਤੇ ਚਿਕਨਾਈ ਵੀ ਸਾਫ਼ ਹੋ ਰਹੀ ਹੈ, ਜਿਹੜੀ ਕਾਲਖ ਸਾਈਡਾਂ 'ਤੇ ਲੱਗੀ ਸੀ ਉਹ ਵੀ ਉਤਰ ਰਹੀ ਆ।
ਤੁਸੀਂ ਪਾਣੀ ਨੂੰ ਥੋੜ੍ਹਾ ਗਰਮ ਠੰਡਾ ਕਰ ਲਿਓ ਥੋੜ੍ਹੀ। ਆਹ ਦੇਖੋ ਤੁਸੀਂ ਕਿੰਨੀ ਮੈਲ ਉਤਰ ਰਹੀ ਆ।
ਅਤੇ ਤੁਸੀਂ ਲਾਈਵ ਰਿਜ਼ਲਟ ਦੇਖ ਸਕਦੇ ਹੋ।
ਤੁਸੀਂ ਖੁਦ ਦੇਖ ਸਕਦੇ ਹੋ ਕਿ ਸਾਈਡਾਂ ਤੋਂ ਕਿੰਨੀ ਵਧੀਆ ਸਾਫ਼ ਹੋ ਰਹੀ ਹੈ ਕੜਾਹੀ।
ਸੋ ਇੱਥੇ ਆਪਾਂ ਕੜਾਹੀ ਨੂੰ ਕਰ ਲਿਆ ਉਲਟਾ ਤੇ ਉਲਟੀ ਸਾਈਡ ਤੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਾਂਗੇ। ਸੋ ਇਹ ਕੜਾਹੀ ਹੈਗੀ ਆ ਸਿਲਵਰ ਦੀ ਤੇ ਸਿਲਵਰ ਦਾ ਭਾਂਡਾ ਬਹੁਤ ਮੁਸ਼ਕਿਲ ਦੇ ਨਾਲ ਸਾਫ਼ ਹੁੰਦਾ ਵਾ। ਤੇ ਸੋ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਆਪਾਂ ਤਾਂ ਵੈਸੇ ਸਟੀਲ ਦੀ ਲੈਣ ਗਏ ਸੀ, ਪਰ ਸਾਨੂੰ ਸਟੀਲ ਦੀ ਕੜਾਹੀ ਨਹੀਂ ਸੀ ਮਿਲੀ, ਫਿਰ ਆਪਾਂ ਨੂੰ ਮਜਬੂਰਨ ਛੇਤੀ ਸਿਲਵਰ ਦੀ ਕੜਾਹੀ ਲੈ ਕੇ ਆਉਣੀ ਪਈ। ਤੇ ਕਿਉਂਕਿ ਆਪਾਂ ਜਿਹੜੀ ਦੁਕਾਨ 'ਤੇ ਲੈਂਦੇ ਸੀ ਉੱਥੇ ਮਤਲਬ ਨਹੀਂ ਸੀ ਮਿਲੀ ਸਾਨੂੰ, ਤੇ ਫਿਰ ਆਪਾਂ ਸਿਲਵਰ ਦੀ ਕੜਾਹੀ, ਫਿਰ ਐਮਰਜੈਂਸੀ ਸੀ, ਸਾਨੂੰ ਕੋਈ ਕੰਮ ਸੀ, ਇਸ ਕਰਕੇ ਸਾਨੂੰ ਸਿਲਵਰ ਦੀ ਕੜਾਹੀ ਲੈਣੀ ਪਈ। ਕਾਫੀ ਟਾਈਮ ਤੋਂ ਆਪਾਂ ਲਈ ਆ। ਤੇ ਸੋ ਇਹਨੂੰ ਸਾਫ਼ ਕਰਨਾ ਵੀ ਬਹੁਤ ਔਖਾ ਹੋ ਜਾਂਦਾ ਸੀ, ਪਰ ਹੁਣ ਮੈਨੂੰ ਮਤਲਬ ਸਿੰਪਲ ਲੱਗਦਾ ਇਹ ਤਰੀਕਾ, ਕਿਉਂਕਿ ਇਸ ਤਰੀਕੇ ਦੇ ਨਾਲ ਮੈਂ ਹੁਣ ਇਹਨੂੰ ਸਾਫ਼ ਕੀਤਾ ਹੈ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਗਈ ਆ। ਤੇ ਵਿੱਚੋਂ ਵੀ ਬਹੁਤ ਖਰਾਬ ਸੀ, ਪਰ ਹੁਣ ਠੀਕ ਹੋ ਗਈ ਆ, ਵਧੀਆ ਹੋ ਗਈ ਆ। ਤੇ ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਕੜਾਹੀ ਨੂੰ ਸਾਫ਼ ਕਰ ਲਿਆ ਵਾ। ਤੇ ਤੁਸੀਂ ਖੁਦ ਲਾਈਵ ਰਿਜ਼ਲਟ ਦੇਖ ਲਓ ਕਿ ਪਹਿਲਾਂ ਕਿੱਦਾਂ ਦੀ ਸੀ ਕੜਾਹੀ ਤੇ ਹੁਣ ਦੇਖੋ ਕਿੱਦਾਂ ਦੀ ਆ, ਤੇ ਇੱਕਦਮ ਸਾਫ਼ ਹੋ ਗਈ ਆ। ਬਾਕੀ ਹੌਲੀ ਹੌਲੀ ਆਪਾਂ ਇਹਨੂੰ ਸੰਭਾਲ ਕੇ ਸਾਫ਼ ਕਰਦੇ ਰਵਾਂਗੇ ਤੇ ਇੱਕਦਮ ਇਹ ਸਾਫ਼ ਹੋ ਜੂਗੀ। ਤੇ ਸੋ ਹੁਣ ਆਪਾਂ ਇਹਨੂੰ ਵਾਸ਼ ਕਰ ਲਾਂਗੇ। ਇੱਧਰ ਹਰਜੋਤ ਆ ਗਿਆ ਤੇ ਹਰਜੋਤ ਡਿਆ ਸੀ ਕੋਈ ਆਪਣਾ ਹੀ ਕੰਮ ਕਰਨ। ਤੇ ਸੋ ਇਹਦੇ ਵਿੱਚ ਆਪਾਂ ਹੁਣ ਇਹਨੂੰ ਵਾਸ਼ ਕਰ ਲਾਂਗੇ ਚੰਗੀ ਤਰ੍ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਚਮਕ ਗਈ ਆ ਕੜਾਹੀ। ਸੋ ਤੁਸੀਂ ਇਵੇਂ ਆਪਣੇ ਬਰਤਨ ਸਾਫ਼ ਕਰ ਸਕਦੇ ਹੋ, ਜਿਵੇਂ ਮੁਸ਼ਕਿਲ ਹੁੰਦੀ ਹੈ ਥੋੜ੍ਹੀ, ਹੈ ਨਾ, ਜਲਦਬਾਜ਼ੀ ਦੇ ਵਿੱਚ ਵੀ ਸਾਫ਼ ਨਹੀਂ ਹੁੰਦੀ ਹੈਗੀ। ਸੋ ਇਵੇਂ ਤੁਸੀਂ ਸਾਫ਼ ਕਰ ਸਕਦੇ ਹੋ। ਇਹ ਦੇਖੋ, ਥੋੜ੍ਹਾ ਅੰਧੇਰਾ ਸੀ ਕਿਚਨ ਦੇ ਵਿੱਚ, ਤੇ ਆ ਦੇਖੋ ਕਿੰਨੀ ਵਧੀਆ ਸਾਫ਼ ਹੋ ਗਈ ਆ। ਦੇਖ ਸਕਦੇ ਹੋ ਤੁਸੀਂ ਕਿ ਪਹਿਲਾਂ ਕਿੱਦਾਂ ਦੀ ਤੇ ਹੁਣ ਦੇਖੋ ਕਿੱਦਾਂ ਦੀ ਹੈ। ਸੋ ਅੱਜ ਦੀ ਵੀਡੀਓ ਜੇ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਆਪਾਂ ਅਗਲੇ ਨੈਕਸਟ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।